ਕਰੋ ਕਲਿਆਣ ਸੀਤਾਰਾਮ, ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਲੋਕ ਉਜਾਗਰ। ਰਾਮ ਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ। ਮਹਾਵੀਰ ਵਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤਿ ਕੇ ਸੰਗੀ। ਕੰਚਨ ਵਰਨ ਵਿਰਾਜ ਸੁਬੇਸਾ, ਕਾਨਨ ਕੁੰਡਲ ਕੁੰਚਿਤ ਕੇਸਾ। ਹਾਥ ਭਾਲਿਓ ਧਵਜਾ ਬਿਰਾਜੇ, ਕਾਂਧੇ ਮੂਜ ਜਨੇਊ ਸਾਜੇ। ਸ਼ੰਕਰ
ਲੁਧਿਆਣਾ ਪੱਛਮੀ ਚੋਣ ਦੇ ਵਿੱਚ ਜੀਵਨ ਗੁਪਤਾ ਨੂੰ ਉਮੀਦਵਾਰ ਬਣਾਇਆ ਗਿਆ। ਭਾਰਤੀ ਜਨਤਾ ਪਾਰਟੀ, ਜਨਤਾ ਪਾਰਟੀ ਜਿੰਦਾਬਾਦ! ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ! ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਗੱਲਬਾਤ ਵੀ ਕਰ ਲੈਂਦੇ ਹਾਂ।
ਹਾਲੇ ਕੁਛ ਨਹੀਂ ਪਤਾ ਮੈਂ ਕਿਹਨੂੰ ਫੋਨ ਕੀਤਾ ਤੇ ਕਿਹਨੂੰ ਨਹੀਂ ਕੀਤਾ।
ਜੈਕਾਰਾ ਏ ਵੀਰ ਬਜਰੰਗੇ।
ਜਿੰਦਾਬਾਦ, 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 ਜਿੰਦਾਬਾਦ।
ਜੀਵਨ ਜੀ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੀਵਨ ਜੀ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੀਵਨ ਜੀ ਕੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੀਵਨ ਗੁਪਤਾ ਜਿੰਦਾਬਾਦ। ਕਰੋ ਕਲਿਆਣ ਸੀਤਾਰਾਮ, ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ।
ਰਾਮ ਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ। ਮਹਾਵੀਰ ਵਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤਿ ਕੇ ਸੰਗੀ। ਕੰਚਨ ਵਰਨ ਵਿਰਾਜ ਸੁਬੇਸਾ, ਕਾਨਨ ਕੁੰਡਲ ਕੁੰਚਿਤ ਕੇਸਾ। ਹਾਥ ਵਜ੍ਰ ਧਵਜਾ ਬਿਰਾਜੇ, ਕਾਂਧੇ ਮੂਜ ਜਨੇਊ ਸਾਜੇ। ਸ਼ੰਕਰ।
ਆਓ, ਇੱਧਰ ਆ ਜਾਓ, ਇੱਧਰ ਆ ਜਾਓ।
ਜੀਵਨ ਜੀ,
ਬਹੁਤ ਵਧੀਆ ਲੱਗਦਾ ਮੁੱਲ ਪੈ ਗਿਆ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਔਰ ਪਾਰਟੀ ਦੀ ਹਾਈ ਕਮਾਂਡ ਦਾ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਵਰਗੇ ਸਧਾਰਨ ਵਿਅਕਤੀ ਨੂੰ ਪਾਰਟੀ ਨੇ ਇਸ ਕਾਬਲ ਸਮਝਿਆ ਕਿ ਮੈਨੂੰ ਪੱਛਮੀ ਵਿਧਾਨ ਸਭਾ ਦਾ ਉਮੀਦਵਾਰ ਬਣਾਇਆ। ਔਰ ਇਹਦੇ ਨਾਲ ਹੀ ਮੈਂ ਪਾਰਟੀ ਦੇ ਸਭ ਕਾਰਜਕਰਤਾਵਾਂ ਦਾ, ਜਿਨ੍ਹਾਂ ਨੇ ਮੇਰੇ ਵਾਸਤੇ ਆਵਾਜ਼ ਚੁੱਕੀ, ਪੰਜਾਬ ਦੀ ਲੀਡਰਸ਼ਿਪ ਦਾ ਔਰ ਪੱਛਮੀ ਵਿਧਾਨ ਸਭਾ ਦੇ ਸਭ ਕਾਰਜਕਰਤਾਵਾਂ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਆਪਣਾ। ਸੋ ਨਿਸ਼ਚਿਤ ਰੂਪ ਦੇ ਅੰਦਰ ਇਹ ਪਾਰਟੀ ਦੇ ਕਾਰਜਕਰਤਾਵਾਂ ਦੀ ਜਿੱਤ ਹੈ ਕਿ ਇੱਕ ਸਧਾਰਨ ਕਾਰਜਕਰਤਾ ਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ।
ਜੀਵਨ ਜੀ, ਸਮਾਂ ਬਹੁਤ ਘੱਟ ਹੈ, ਗਿਣਤੀ ਦੇ ਦਿਨ ਹੈ, ਉਸ ਤੋਂ ਕਿਸ ਤਰੀਕੇ ਨਾਲ ਐਡਜਸਟ ਕਰੋਗੇ?
ਦੇਖੋ, ਸਾਡੀ ਕੈਡਰ ਬੇਸ ਪਾਰਟੀ ਹੈ ਔਰ ਪਾਰਟੀ ਦੀ ਸਾਡੀ ਜਿਹੜੀ ਹਾਈ ਕਮਾਂਡ ਹੈ, ਉਹਨਾਂ ਨੇ ਸਾਡੇ ਇਸ ਪੱਛਮੀ ਹਲਕੇ ਦੇ ਵਿੱਚ ਸ਼੍ਰੀਮਾਨ ਅਵਿਨਾਸ਼ ਰਾਏ ਖੰਨਾ ਜੀ, ਜਿਹੜੇ ਸਾਬਕਾ ਪ੍ਰਧਾਨ ਨੇ, ਸਾਬਕਾ ਐਮਪੀ ਨੇ, ਉਹਨਾਂ ਨੂੰ ਇੰਚਾਰਜ ਲਗਾ ਕੇ ਦੋ ਮਹੀਨੇ ਤੋਂ ਭੇਜਿਆ ਹੋਇਆ। ਔਰ ਉਹਦੇ ਨਾਲ ਨਾਲ ਸਾਡੇ ਸੂਬੇ ਦੇ ਸੰਗਠਨ ਮੰਤਰੀ ਮਾਨਯੋਗ ਸ਼੍ਰੀ ਮੰਤਰੀ ਸ਼੍ਰੀ ਨਿਵਾਸਲੂ ਜੀ, ਉਹ ਲਗਾਤਾਰ ਇੱਥੇ ਪ੍ਰਵਾਸ ਕਰ ਰਹੇ ਸੀ, ਸਭ ਨੂੰ ਮੋਬਿਲਾਈਜ਼ ਕਰ ਰਹੇ ਸੀ, ਕਾਰਜਕਰਤਾ ਦੇ ਵਿੱਚ ਊਰਜਾ ਭਰਨ ਦਾ ਕੰਮ ਕਰ ਰਹੇ ਸੀ। ਔਰ ਕਾਰਜਕਰਤਾ ਹੁਣ ਤੁਸੀਂ ਦੇਖਿਓ ਕਿ ਕਿਸ ਢੰਗ ਨਾਲ ਪੂਰੇ ਵਿਧਾਨ ਸਭਾ ਦੇ ਹਲਕੇ ਦੇ ਅੰਦਰ ਲਗਾਤਾਰ ਕੰਮ ਕਰੇਗਾ। ਪੰਦਰਾਂ ਦਿਨ ਸਾਡੇ ਵਾਸਤੇ ਬਹੁਤ ਹੈ, ਮੈਂ ਨਹੀਂ ਮੰਨਦਾ ਘੱਟ ਹੈ। ਲੋਕ ਭਾਜਪਾ ਦੀਆਂ ਨੀਤੀਆਂ ਨੂੰ ਜਾਣਦੇ ਨੇ, ਲੋਕ ਜੀਵਨ ਗੁਪਤਾ ਨੂੰ ਵੀ ਜਾਣਦੇ ਨੇ। ਇਸ ਕਰਕੇ ਸਾਨੂੰ ਕੋਈ ਕਠਿਨਾਈ ਨਹੀਂ ਆਉਣ ਵਾਲੀ। ਸਾਡੇ ਕੋਲੇ ਬਹੁਤ ਕੈਡਰ ਦੇ ਲੋਕ ਨੇ, ਵੱਡੇ ਵੱਡੇ ਨੇਤਾ ਇਸ ਵਿਧਾਨ ਸਭਾ 'ਚ। ਸਰੀਨ ਸਾਹਿਬ ਮੇਰੇ ਨਾਲ ਬੈਠੇ ਨੇ, ਕੰਵਰ ਨਰਿੰਦਰ ਜੀ ਮੇਰੇ ਨਾਲ ਬੈਠੇ ਨੇ। ਤੋ ਇਹਨਾਂ ਨੇ ਸਭ ਨੇ ਦਿਨ ਰਾਤ ਇੱਕ ਕਰਕੇ ਇਹ ਚੋਣ ਜਿੱਤਣੀ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਚਾਹੇ ਕੋਈ ਦੋ ਮਹੀਨੇ ਤੋਂ ਲੱਗਿਆ, ਚਾਹੇ ਕੋਈ ਤਿੰਨ ਮਹੀਨੇ ਤੋਂ ਲੱਗਿਆ, ਚਾਹੇ ਕੋਈ ਅਮੀਰੀ ਦਿਖਾ ਕੇ ਪੈਸੇ ਸੁੱਟਣ ਦਾ ਕੰਮ ਕਰ ਰਿਹਾ ਹੈ, ਪੱਛਮੀ ਵਿਧਾਨ ਸਭਾ ਦੇ ਲੋਕ ਸਭ ਨੂੰ ਨਕਾਰਨਗੇ। ਇੱਕ ਤਿੰਨ ਸਾਲ ਨਹੀਂ ਨਜ਼ਰ ਆਇਆ ਜਿਹੜਾ ਮੈਂਬਰ ਆਫ ਪਾਰਲੀਮੈਂਟ ਸੀ, ਉਹ ਕੇਵਲ ਝੂਠੀਆਂ ਗੱਲਾਂ, ਝੂਠੇ ਜਿਹੜੇ ਕੇਂਦਰ ਸਰਕਾਰ ਦੇ ਪ੍ਰੋਜੈਕਟ ਹੈ, ਉਹ ਤੇ ਵਾਹ ਵਾਹੀ ਲੁੱਟਣ ਦੀ ਕੋਸ਼ਿਸ਼ ਕਰ ਰਹੇ ਹੈ। ਦੂਸਰਾ, ਲੋਕਾਂ ਨੇ ਭਰਪੂਰ ਵੋਟਾਂ ਪਾ ਕੇ ਜਿਤਾਉਂਦੀ ਰਹੀ ਹੈ ਦੂਸਰੇ ਨੂੰ, ਪਰ ਦੂਸਰੇ ਦਾ ਕਿਰਦਾਰ ਕੀ ਹੈ, ਉਹਦੇ ਬਾਰੇ ਵੀ ਲੋਕ ਜਾਣਦੇ ਨੇ। ਸੋ ਮੈਂ ਸਮਝਦਾ ਕਿ ਵਿਕਲਪ ਜੋ ਹੈ ਅੱਜ, ਉਹ ਭਾਰਤੀ ਜਨਤਾ ਪਾਰਟੀ ਹੈ ਔਰ
ਮੇਰਾ ਆਪਣਾ ਜੋ ਕਿਰਦਾਰ ਹੈ, ਉਹ ਵੀ ਲੋਕ ਚੰਗੀ ਤਰ੍ਹਾਂ ਇਸ ਹਲਕੇ
ਕਹਿ ਸਕਦੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੇ ਇਸ ਦਾ ਇੰਪੈਕਟ ਹੋਊਗਾ?
ਹਾਂਜੀ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੇ ਇਸ ਤੇ?
ਦੇਖੋ ਦੇਖੋ ਮੈਂ ਮੈਂ ਇੱਕ ਗੱਲ ਕਹਿਣਾ ਕਿ ਪੰਜਾਬ ਦੀ ਜਨਤਾ ਇਸ ਸਮੇਂ ਦੁਖੀ ਹੈ। ਪੰਜਾਬ ਦਾ ਲਾ ਐਂਡ ਆਰਡਰ ਜਿਹੜਾ ਉਹ ਵਿਗੜਿਆ ਹੋਇਆ ਹੈ। ਪੰਜਾਬ 'ਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਗਈ ਸੀ, ਨਸ਼ਾ ਕੋਈ ਖਤਮ ਨਹੀਂ ਹੋਇਆ। ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਸੀ, ਉਹ ਖਤਮ ਨਹੀਂ ਹੋਇਆ। ਪੰਜਾਬ 'ਚ ਰੇਤਾ ਸਸਤਾ ਕਰਨ ਦੀ ਗੱਲ ਕੀਤੀ ਗਈ ਸੀ, ਉਹ ਖਤਮ ਨਹੀਂ ਹੋਇਆ। ਸੋ ਮੈਂ ਸਮਝਦਾ ਕਿ ਲੋਕ ਦੁਖੀ ਨੇ ਮੌਜੂਦਾ ਸਰਕਾਰ ਤੋਂ ਵੀ ਔਰ ਪਿਛਲੀ ਕਾਂਗਰਸ ਨੂੰ ਤਾਂ ਬਦਲਿਆ ਹੀ ਹੈ ਉਹਨਾਂ ਨੇ। ਸੋ ਭਾਜਪਾ ਨੂੰ ਭਾਜਪਾ ਦੀ ਸ਼ੁਰੂਆਤ ਇਸ ਵਿਧਾਨ ਸਭਾ ਇਲੈਕਸ਼ਨ ਤੋਂ ਕਰਨ ਵਾਲੀ ਹੈ ਜਨਤਾ।
ਤੁਸੀਂ ਕਹਿ ਰਹੇ ਹੋ ਮੈਂ ਆਮ ਘਰਾਂ ਦਾ ਬੰਦਾ, ਕਿਸ ਤਰੀਕੇ ਨਾਲ ਫੇਸ ਕਰੋਗੇ?
ਦੇਖੋ, ਐਸਾ ਹੈ ਕਿ ਲੋਕ ਸਭ ਜਾਣਦੇ ਨੇ, ਲੋਕਾਂ ਨੂੰ ਪਤਾ ਹੈ ਕਿ ਇਹ ਜਿਹੜੀ ਦੂਸਰੇ ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟ ਆ, ਉਹ ਲੋਕ ਉਹਦੇ ਬਾਰੇ ਵੀ ਜਾਣਦੇ ਨੇ, ਮੇਰੇ ਬਾਰੇ ਵੀ ਜਾਣਦੇ ਨੇ। ਮੈਂ ਜ਼ਿਆਦਾ ਹੁਣ ਤੁਹਾਡੇ ਸਾਹਮਣੇ ਕੁਝ ਕਹੂੰਗਾ, ਉਹ ਅਜੇ ਠੀਕ ਨਹੀਂ। ਇੱਕ ਵਾਰੀ ਕੰਪੇਨ ਚੱਲਣ ਦਿਓ।
ਲੜਾਈ ਕਿਹੜਾ ਮੰਨਦੇ ਹੋ?
ਦੇਖੋ, ਮੈਂ ਇਹ ਗੱਲ ਕਹਿ ਕੇ ਕਿ ਮੇਰੀ ਫਲਾਣੇ ਨਾਲ ਲੜਾਈ ਹੈ, ਮੇਰੀ ਢਿਮਕੇ ਨਾਲ ਲੜਾਈ ਹੈ, ਹਰ ਬੰਦੇ ਨੇ ਆਪਣੀ ਗੱਲ ਰੱਖਣੀ ਹੈ। ਇਸ ਕਰਕੇ ਜਿਹੜੀਆਂ ਤਿੰਨਾਂ ਪਾਰਟੀਆਂ ਦੇ ਕੈਂਡੀਡੇਟ ਹੈ, ਉਹਨਾਂ ਨੇ ਆਪਣੀ ਗੱਲ ਰੱਖਣੀ ਹੈ, ਅਸੀਂ ਆਪਣੀ ਗੱਲ ਰੱਖਣੀ ਹੈ। ਸੋ ਸਾਰਿਆਂ ਦੀ ਲੜਾਈ ਹੈ। ਬੀਜੇਪੀ ਇਹ ਸੀਟ ਜਿੱਤ ਕੇ ਆਏਗੀ, ਦੋ ਸੌ ਪਰਸੈਂਟ ਜਿੱਤ ਕੇ ਆਏਗੀ, ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ। ਧੰਨਵਾਦ।